ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਅਬਲਕ ਘੋੜੀ ਲੈ ਕੇ ਆਇਆ ਤੇ ਘੋੜੀ ਸੇਲ ਆ ਮੇਰੇ ਵੀਰ ਭਰਾਵੋ, 45-50 ਹਜ਼ਾਰ ਦੇ ਵਿੱਚ ਵਿੱਚ ਬਣ ਜੂਗੀ। ਤੇ ਬਾਕੀ ਘੋੜੀ ਦੇ ਪਿਛਲੇ ਪੈਰ 'ਚ ਥੋੜੀ ਜਿਹੀ ਸੱਟ ਲੱਗੀ ਹੋਈ ਆ ਤੇ ਬਾਕੀ ਬਿਲਕੁਲ ਓਕੇ ਆ ਘੋੜੀ। ਤੇ ਕਰਦੇ ਆ ਆਪਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਤੇ ਘੋੜੀ ਦੀ ਉਮਰ ਹੈਗੀ ਹੈ ਜੀ 6-7 ਸਾਲ, ਅਬਲਕ ਘੋੜੀ ਆ ਤੇ 62 ਇੰਚ ਹਾਈਟ ਹੈ ਘੋੜੀ ਦੀ, ਪ੍ਰੋਪਰ 62 ਇੰਚ ਹਾਈਟ ਹੈ ਘੋੜੀ ਦੀ। ਤੇ ਬਾਕੀ ਮੇਰੇ ਵੀਰ ਭਰਾਵੋ, ਘੋੜੀ ਸੇਵਾ ਭਾਲਦੀ ਆ ਤੇ ਖੁਰਾਕ ਦੇ ਸਿਰ ਤੇ ਹੁੰਦਾ ਜਾਨਵਰ ਵੀ। ਤੇ ਬਾਕੀ ਮੇਰੇ ਵੀਰ ਭਰਾਵੋ, ਤੁਰਦੀ ਤਰਦੀ ਵੀ ਵਧੀਆ ਘੋੜੀ ਤੇ ਤੇਜ਼ ਤੂਜ ਵੀ ਵਧੀਆ ਭੱਜਦੀ ਆ। ਤੇ 50,000 ਮੁੱਲ ਕਰਦੇ ਆ ਬਾਈ ਹੋਰੇ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ 45,000 ਤੱਕ ਘੋੜੀ ਮਿਲ ਜੂ ਮੇਰੇ ਵੀਰ ਭਰਾਵੋ। ਤੇ ਮੌਕੇ ਦੀ ਘੋੜੀ ਇਸ ਟਾਈਮ ਖਾਲੀ ਹੈ, ਬਲ ਭੋਰੀਆਂ ਦੀ ਸਾਫ਼ ਹੈ ਜੀ। ਤੇ ਬਾਈ ਹੋਰਿਆਂ ਦਾ ਜ਼ਿਲ੍ਹਾ ਹੈਗਾ ਜੀ ਬੀਕਾਨੇਰ ਤੇ ਤਹਿਸੀਲ ਸੂਰਤਗੜ੍ਹ ਤੇ ਪਿੰਡ ਮਜਾਨ। ਤੇ ਇੱਕ ਵਾਰ ਤੁਸੀਂ ਗੱਲਬਾਤ ਕਰਕੇ ਸਾਰੀ ਡਿਟੇਲ ਕੰਫਰਮ ਕਰਾ ਲਿਓ। ਤੇ ਬਾਕੀ ਮੇਰੇ ਵੀਰ ਭਰਾਵੋ, ਤੁਸੀਂ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ ਮਾਲਕ ਵੀਰਾਂ ਦਾ। ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਬਾਕੀ ਜਾ ਕੇ ਵੇਖ ਪਰਖ ਕੇ ਤੇ ਤਸੱਲੀ ਲੈ ਕੇ ਫਿਰ ਘੋੜੀ ਖਰੀਦਿਓ ਮੇਰੇ ਵੀਰ ਭਰਾਵੋ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।